ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਕਿ ਫਰਵਰੀ ਮਹੀਨੇ ਵਿੱਚ ਕੀ ਮੁੜ ਤੋਂ ਠੰਡ ਆਵੇਗੀ। ਸਾਰਿਆਂ ਦੇ ਸਾਹਮਣੇ ਇੱਕੋ ਹੀ ਕੁਐਸਚਨ ਇਸ ਸਮੇਂ ਬਣ ਰਿਹਾ, ਸਾਰੇ ਇਸੇ ਸਵਾਲ ਤੋਂ ਪਰੇਸ਼ਾਨ ਨੇ ਕਿ ਦੁਬਾਰਾ ਠੰਡ ਕਦੋਂ ਦੇਖਣ ਨੂੰ ਮਿਲੇਗੀ। ਜਦੋਂ ਤੱਕ ਅਸੀਂ ਠੰਡ ਦੀ ਇੰਤਜ਼ਾਰ ਕਰਦੇ ਰਹਿੰਦੇ ਹਾਂ ਦਸੰਬਰ ਤੱਕ, ਤਾਂ ਸੋਚਦੇ ਹਾਂ ਕਿ ਇਸ ਵਾਰ ਠੰਡ ਪੈਣੀ ਨਹੀਂ, ਪਰ ਜਦੋਂ ਠੰਡ ਪੈਣੀ ਸ਼ੁਰੂ ਹੁੰਦੀ ਹੈ ਤਾਂ ਅਸੀਂ ਕਹਿੰਦੇ ਹਾਂ ਕਿ ਠੰਡ ਕਿਉਂ ਪੈ ਰਹੀ ਹੈ, ਕਦੋਂ ਗਰਮੀ ਆਵੇਗੀ। ਪਰ ਜਦੋਂ ਹੁਣ ਗਰਮੀ ਆਈ ਹੈ ਤਾਂ ਜਨਵਰੀ ਮਹੀਨੇ ਵਿੱਚ ਹੀ ਗਰਮੀ ਦੇ ਦਰਸ਼ਨ ਹੋਣ ਕਰਕੇ ਕਾਫੀ ਜ਼ਿਆਦਾ ਲੋਕ ਪਰੇਸ਼ਾਨ ਨੇ ਕਿ ਇੰਨੀ ਜਲਦੀ ਗਰਮੀ ਕਿਉਂ ਆ ਗਈ, ਠੰਡ ਕਦੋਂ ਹੋਵੇਗੀ, ਕੀ ਹੈ ਗਰਮੀ ਖਤਮ ਹੋ ਚੁੱਕੀ ਹੈ, ਸੌਰੀ, ਕੀ ਠੰਡ ਖਤਮ ਹੋ ਚੁੱਕੀ ਹੈ, ਗਰਮੀ ਸ਼ੁਰੂ ਹੋ ਚੁੱਕੀ ਹੈ। ਸਾਰੇ ਸਵਾਲਾਂ ਦਾ ਜਵਾਬ ਇਸ ਵੀਡੀਓ ਵਿੱਚ ਰਾਹੀਂ ਦਵਾਂਗਾ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗੇਗੀ ਤਾਂ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ। ਬਾਕੀ ਤੁਹਾਡੇ ਜੋ ਵੀ ਵਡਮੁੱਲੇ ਵਿਚਾਰ ਹੋਵੇ, ਕੋਈ ਸਵਾਲ ਹੋਵੇ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ ਤਾਂ ਕਿ ਉਸ ਦੀ ਹਰੇਕ ਜਾਣਕਾਰੀ ਤੁਹਾਨੂੰ ਮੈਂ ਕਮੈਂਟ ਦੇ ਰਾਹੀਂ ਦੇ ਸਕਾਂ। ਤੇ ਗੱਲ ਕਰਾਂਗੇ ਸਭ ਤੋਂ ਪਹਿਲਾਂ ਆਖਰੀ ਦਿਨ ਜਿਹੜੇ ਜਨਵਰੀ ਮਹੀਨੇ ਦੇ ਰਹਿ ਰਹੇ ਨੇ, ਇਹਨਾਂ ਵਿੱਚ ਗਰਮੀ ਦੇ ਹਾਲਾਤ ਕਿਉਂ ਬਣ ਰਹੇ ਨੇ। ਕਿਉਂਕਿ ਇਸ ਸਾਲ ਮੀਂਹ ਬਹੁਤ ਘੱਟ ਹੋਏ ਨੇ। ਕਿਉਂਕਿ ਸਾਲ ਗੱਲ ਕਰਾਂ ਤਾਂ 2025 ਦੀ ਜਨਵਰੀ ਮਹੀਨੇ ਵਿੱਚ ਮੀਂਹ ਘੱਟ ਹੋਇਆ, ਕਿਉਂਕਿ ਅਕਸਰ ਹੀ ਦੇਖਣ ਨੂੰ ਮਿਲਦਾ ਕਿ 2 ਦਿਨ ਜਾਂ 3 ਦਿਨ ਦਾ ਇੱਕ ਅੱਧਾ ਸਪੈਲ ਜਨਵਰੀ ਮਹੀਨੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ ਸੀ, ਜੋ ਕਿ ਇਸ ਸਾਲ ਦੇਖਣ ਨੂੰ ਨਹੀਂ ਮਿਲਿਆ। ਮੌਸਮ ਖੁਸ਼ਕ ਹੈ, ਪੱਛਮੀ ਹਵਾਵਾਂ ਦਾ ਜ਼ੋਰ ਲਗਾਤਾਰ ਚੱਲ ਰਿਹਾ, ਜਿਸ ਦੇ ਨਾਲ ਬੱਦਲਵਾਈ ਵੀ ਉੱਡ ਚੁੱਕੀ ਹੈ ਤੇ ਬੱਦਲਵਾਈ ਉੜਨ ਦੇ ਕਾਰਨ ਚੰਗੀ ਧੁੱਪ ਪੰਜਾਬ ਦੇ ਉੱਪਰ ਲੱਗ ਰਹੀ ਹੈ, ਜਿਸ ਦੇ ਨਾਲ ਲਗਾਤਾਰ ਤਾਪਮਾਨ ਅਪ ਹੋ ਰਹੇ ਨੇ। ਠੰਡ ਦੇ ਲਈ ਦੋ ਤਿੰਨ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ। ਮੌਸਮ ਬੇਸ਼ੱਕ ਠੰਡ ਦਾ ਹੈ, ਪਰ ਠੰਡ ਨੂੰ ਇੱਕਸਾਰ ਰੱਖਣ ਦੇ ਲਈ ਦੋ ਤਿੰਨ ਜ਼ਰੂਰੀ ਹੁੰਦੇ ਜਿਹੜੇ ਚਾਂਸ ਨੇ, ਉਹ ਹੁੰਦਾ ਸਭ ਤੋਂ ਪਹਿਲਾਂ ਮੀਂਹ। ਜਦੋਂ ਤੱਕ ਮੀਂਹ ਨਹੀਂ ਹੋਵੇਗਾ, ਧਰਤੀ ਦੇ ਉੱਪਰ ਪਾਣੀ ਨਹੀਂ ਆਵੇਗਾ, ਪਾਣੀ ਧੁੱਪ ਦੇ ਰਾਹੀਂ ਬਾਸ਼ਪੀਕ੍ਰਿਤ ਹੋ ਕੇ ਭਾਫ ਬਣ ਕੇ ਨਹੀਂ ਉੱਡੇਗਾ ਤਾਂ ਧੁੰਦ ਨਹੀਂ ਬਣੇਗੀ। ਠੀਕ ਹੈ ਜੀ। ਦੂਜੀ ਜਿਹੜੀ ਮੇਨ ਜ਼ਰੂਰੀ ਹੁੰਦੀ ਧੁੰਦ। ਧੁੰਦ ਟੋਟਲੀ ਡਿਪੈਂਡ ਹੈ ਮੀਂਹ ਦੇ ਉੱਪਰ। ਜਦੋਂ ਮੀਂਹ ਹੋਵੇਗਾ ਤਾਂ ਧੁੰਦ ਵੀ ਹੋਵੇਗੀ, ਤਾਂ ਮੀਂਹ ਤੋਂ ਬਾਅਦ ਧੁੰਦ ਸਾਨੂੰ ਅਕਸਰ ਦੇਖਣ ਨੂੰ ਮਿਲਦੀ ਹੈ। ਇਸ ਸਾਲ ਮੀਂਹ ਘੱਟ ਹੋਏ ਨੇ, ਧੁੰਦ ਘੱਟ ਬਣੀ ਹੈ, ਜਿਸ ਦੇ ਨਾਲ ਸੂਰਜ ਦੀ ਲਿਸ਼ਕੋਰ ਪੰਜਾਬ ਦੇ ਉੱਪਰ ਜ਼ਿਆਦਾਤਰ ਪੈ ਰਹੀ ਹੈ। ਅਤੇ 15-20 ਜਨਵਰੀ ਤੋਂ ਬਾਅਦ ਦਿਨ ਵੱਡੇ ਹੋਣੇ ਸ਼ੁਰੂ ਹੋ ਜਾਂਦੇ ਨੇ, ਅੱਧਾ ਘੰਟਾ ਪੌਣਾ ਘੰਟਾ ਦਿਨ ਵੱਧ ਜਾਂਦੇ ਨੇ, ਜਿਸ ਦੇ ਨਾਲ ਸਾਨੂੰ ਚੰਗੀ ਧੁੱਪ ਦੇਖਣ ਨੂੰ ਮਿਲਦੀ ਹੈ ਤੇ ਧੁੱਪ ਹੌਲੀ ਹੌਲੀ ਆਪਣਾ ਅਸਰ ਵਧਾਉਂਦੀ ਜਾਂਦੀ ਹੈ। ਜਿਵੇਂ ਜਿਵੇਂ ਦਿਨ ਚੜ੍ਹਦਾ ਹੈ, ਠੰਡ ਘਟਣ ਲੱਗਦੀ ਹੈ, ਗਰਮੈਸ਼ ਬਣਦੀ ਹੈ, ਗਰੀਨ ਹਾਊਸ ਪ੍ਰਭਾਵ ਆਪਣਾ ਸ਼ੁਰੂ ਕਰ ਦਿੰਦੀ ਹੈ, ਜਿਸ ਦੇ ਨਾਲ ਠੰਡ ਦੇ ਹਾਲਾਤ ਘਟਣ ਲੱਗ ਪੈਂਦੇ ਨੇ, ਗਰਮੀ ਦਾ ਮੌਸਮ ਬਣਨ ਲੱਗ ਪੈਂਦਾ ਹੈ। ਅਜਿਹੇ ਦੇ ਵਿਚਕਾਰ ਮੀਂਹ ਜ਼ਰੂਰੀ ਹੁੰਦਾ ਹੈ। ਜਦੋਂ ਤੱਕ ਮੀਂਹ ਨਹੀਂ ਹੋਵੇਗਾ, ਠੰਡ ਕਦੀ ਵੀ ਹੁੰਦੀ ਦਿਖਾਈ ਨਹੀਂ ਦੇਵੇਗੀ। ਸੁੱਕੀ ਠੰਡ ਹੋਵੇਗੀ, ਕੋਰੇ ਵਾਲੀ ਠੰਡ ਹੋਵੇਗੀ, ਜੋ ਕਿ ਫਸਲਾਂ ਲਈ, ਇਨਸਾਨਾਂ ਲਈ, ਜਾਨਵਰਾਂ ਲਈ, ਸਾਰਿਆਂ ਲਈ ਮਾੜੀ ਹੁੰਦੀ ਹੈ। ਕਿਸੇ ਐ ਨਹੀਂ ਵੀ ਸਾਨੂੰ ਸੁੱਕੀ ਠੰਡ ਕਿਸੇ ਇੱਕ ਪਰਸਨ ਦੇ ਲਈ ਚੰਗੀ ਹੈ ਤਾਂ ਦੂਜੇ ਲਈ ਮਾੜੀ ਹੈ, ਤਾਂ ਸਾਰਿਆਂ ਲਈ ਮਾੜੀ ਹੁੰਦੀ ਹੈ। ਫਸਲਾਂ ਦੇ ਪੱਖ ਤੋਂ ਵੀ ਮਾੜੀ ਹੈ, ਇਨਸਾਨਾਂ ਦੇ ਪੱਖ ਤੋਂ ਵੀ ਅਤੇ ਜਾਨਵਰਾਂ ਦੇ ਪੱਖ ਤੋਂ ਵੀ। ਤੇ ਹੁਣ ਗੱਲ ਕਰਦੇ ਹਾਂ ਠੰਡ ਕਦੋਂ ਦੁਬਾਰਾ ਤੋਂ ਦੇਖਣ ਨੂੰ ਮਿਲੇਗੀ।
ਸਾਨੂੰ ਜਿਵੇਂ ਅਪਡੇਟ ਪ੍ਰਾਪਤ ਹੋਈ ਸੀ, ਤੁਹਾਨੂੰ ਪੁਰਾਣੀ ਵੀਡੀਓ ਵਿੱਚ ਦੱਸਿਆ ਸੀ ਕਿ ਫਰਵਰੀ ਦੇ ਪਹਿਲੇ ਹਫ਼ਤੇ ਵਿੱਚ ਮੀਂਹ ਦੀ ਗਤੀਵਿਧੀ ਸ਼ੁਰੂ ਹੋ ਰਹੀ ਹੈ, ਜਿਸ ਦੇ ਨਾਲ ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਮੀਂਹ ਦੇ ਹਾਲਾਤ ਜਿਹੜੇ ਨੇ ਉਹ ਖਾਸ ਤੌਰ ਤੇ ਅਗਰ ਗੱਲ ਕੀਤੀ ਜਾਵੇ ਤਾਂ ਪਹਾੜੀ ਖੇਤਰ ਵਿੱਚ ਜ਼ਿਆਦਾ ਨੇ। 31 ਤਰੀਕ ਤੋਂ ਲੈ ਕੇ 2 ਫਰਵਰੀ ਤੱਕ ਪੰਜਾਬ ਦੇ ਦੁਆਬੇ ਇਲਾਕੇ ਵਿੱਚ ਦੇਖਣ ਨੂੰ ਮਿਲੇਗਾ ਅਸਰ, ਬਾਕੀ ਪੰਜਾਬ ਦੇ ਵਿੱਚ ਅਸਰ ਘੱਟ ਹੈ। ਧੁੰਦ ਅਤੇ ਬੱਦਲਵਾਈ ਦਾ ਅਸਰ ਬਣੇਗਾ, ਜਿਸ ਦੇ ਨਾਲ ਠੰਡ ਦੇ ਥੋੜ੍ਹੇ ਬਹੁਤੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ, ਪਰ ਇੰਨੀ ਜ਼ਿਆਦਾ ਗਰਮੀ ਵੀ ਹੋਵੇਗੀ ਕਿ ਦਿਨ ਦੇ ਸਮੇਂ ਤਾਪਮਾਨ 18-20 ਡਿਗਰੀ ਦੇ ਨੇੜੇ ਤੇੜੇ ਰਹਿਣ। ਹੁਣ ਗੱਲ ਕਰਾਂਗੇ ਠੰਡ ਕਦੋਂ ਵਧੇਗੀ, ਤਾਂ 4, 5 ਅਤੇ 6 ਤਰੀਕ ਫਰਵਰੀ ਮਹੀਨੇ ਦੀ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਹੇ ਨੇ, ਜੋ ਕਿ ਤੁਹਾਨੂੰ ਦਿਖਾਵਾਂ ਤਾਂ ਫਿਲਹਾਲ ਹਿੰਦ ਮਹਾਸਾਗਰ ਦੇ ਥੱਲੇ ਨੇ, ਬੰਗਾਲ ਦੀ ਖਾੜੀ ਤੋਂ ਥੱਲੇ ਨੇ, ਜੋ ਕਿ ਚੱਕਰਵਾਤੀ ਰੂਪ ਲੈ ਕੇ ਇਸ ਤਰੀਕੇ ਨਾਲ ਪੰਜਾਬ ਦੇ ਉੱਤਰੀ ਪਾਸਿਆਂ ਨੂੰ ਜਾਂ ਫਿਰ ਉੱਤਰੀ ਭਾਰਤ ਨੂੰ ਕਵਰ ਕਰਨਗੇ। ਮੱਧ ਭਾਰਤ ਤੋਂ ਹੁੰਦੇ ਹੋਏ, ਗੁਜਰਾਤ, MP ਤੋਂ ਹੁੰਦੇ ਹੋਏ ਇਹ ਸਿਸਟਮ ਪਹਾੜੀ ਖੇਤਰਾਂ ਵੱਲੋਂ ਪੰਜਾਬ ਵਿੱਚ ਐਂਟਰ ਕਰਨਗੇ, ਜਿਸ ਦੇ ਨਾਲ 4, 5 ਅਤੇ 6 ਤਰੀਕ ਦੇ ਵਿਚਕਾਰ ਸਾਨੂੰ ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਤੇ ਇਸ ਮੀਂਹ ਤੋਂ ਬਾਅਦ ਤਾਪਮਾਨ ਲਗਾਤਾਰ ਘਟਦੇ ਹੋਏ ਦਿਖਾਈ ਦੇਣਗੇ। ਦਿਨ ਦਾ ਤਾਪਮਾਨ 15 ਡਿਗਰੀ ਤੱਕ ਵੀ ਆ ਸਕਦਾ ਹੈ, ਉਸ ਤੋਂ ਘਟ ਵੀ ਸਕਦਾ ਹੈ। ਠੰਡ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ, ਜਿਸ ਦੇ ਨਾਲ ਉਮੀਦ ਜਾਗ ਰਹੀ ਹੈ ਕਿ ਜੋ ਲੋਕਾਂ ਦੇ ਮਨ ਵਿੱਚ ਚਿੰਤਾ ਵਧੀ ਹੋਈ ਹੈ ਕਿ ਠੰਡ ਘਟ ਚੁੱਕੀ ਹੈ, ਠੰਡ ਖਤਮ ਹੋ ਚੁੱਕੀ ਹੈ, ਤਾਂ ਉਹ ਚਿੰਤਾ ਦੂਰ ਹੋਵੇਗੀ, ਸਾਰੇ ਸਵਾਲ ਜਵਾਬ ਦੂਰ ਹੋਣਗੇ, ਦੁਬਾਰਾ ਤੋਂ ਠੰਡ ਬਣਦੀ ਹੋਈ ਦਿਖਾਈ ਦੇਵੇਗੀ। ਤੇ ਇਹ ਜਿਹੜੀ ਠੰਡ ਹੈ ਕਿੰਨਾ ਚਿਰ ਬਰਕਰਾਰ ਰਹੇਗੀ, ਤਾਂ ਸਾਨੂੰ ਉਮੀਦ ਲੱਗ ਰਹੀ ਹੈ ਕਿ ਫਰਵਰੀ ਦੇ ਅੱਧ ਤੱਕ ਦੁਬਾਰਾ ਤੋਂ ਇਸੇ ਤਰੀਕੇ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ, ਕਿਉਂਕਿ ਫਰਵਰੀ ਵਿੱਚ ਇੱਕ ਤੋਂ ਬਾਅਦ ਇੱਕ ਸਿਸਟਮ ਲਗਾਤਾਰ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਬੱਦਲਵਾਈ, ਧੁੰਦ ਅਤੇ ਮੀਂਹ ਦੇ ਹਾਲਾਤ ਮੁੜ-ਮੁੜ ਕੇ ਰਿਪੀਟ ਹੁੰਦੇ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਠੰਡ ਦੀ ਉਮੀਦ ਦੁਬਾਰਾ ਤੋਂ ਸਾਨੂੰ ਜਾਗਦੀ ਹੋਈ ਦਿਖਾਈ ਦੇਵੇਗੀ। ਗੱਲ ਕਰਾਂਗੇ ਇਹ ਜਿਹੜਾ ਸਿਸਟਮ ਬਣਿਆ ਹੈ ਇਸ ਦੇ ਪਿੱਛੇ ਮੇਨ ਕਾਰਨ ਕੀ ਹੈ। ਮੇਨ ਕਾਰਨ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਕਿ ਪੰਜਾਬ ਵਿੱਚ ਮੀਂਹ ਘੱਟ ਹੋਏ ਨੇ, ਜਿਸ ਦੇ ਨਾਲ ਗਰਮੀ ਵਧੀ ਹੈ, ਠੰਡ ਘਟੀ ਹੈ ਤੇ ਜਿਸ ਦੇ ਨਾਲ ਚੰਗੀ ਲਿਸ਼ਕੌਰ ਧੁੱਪ ਦੀ ਪੰਜਾਬ ਦੇ ਉੱਪਰ ਪੈ ਰਹੀ ਹੈ। ਤੇ ਇਸ ਦਾ ਨੁਕਸਾਨ ਫਸਲਾਂ ਦੇ ਉੱਪਰ ਜ਼ਿਆਦਾ ਦੇਖਣ ਨੂੰ ਮਿਲੇਗਾ, ਖਾਸ ਤੌਰ ਤੇ ਕਣਕ ਦੀ ਫਸਲ ਦੇ ਉੱਪਰ। ਕੋਈ ਕਣਕ ਦੀ ਫਸਲ ਨੂੰ ਗਰੋਥ ਦੇ ਲਈ ਤਾਪਮਾਨ ਜਿਹੜਾ ਦਿਨ ਦਾ ਤਾਪਮਾਨ ਹੈ ਉਹ 20 ਡਿਗਰੀ ਤੋਂ ਥੱਲੇ ਚਾਹੀਦਾ ਹੁੰਦਾ ਹੈ ਤੇ ਥੋੜ੍ਹਾ ਬਹੁਤਾ ਧੁੰਦ ਵਾਲਾ ਮਾਹੌਲ ਚਾਹੀਦਾ ਹੁੰਦਾ। ਧੁੱਪ ਘੱਟ ਲੱਗੇਗੀ ਤਾਂ ਥੋੜ੍ਹੀ ਜਿਹੀ ਕਣਕ ਕਿਤੇ ਨਾ ਕਿਤੇ ਜ਼ਿਆਦਾ ਗਰੋਥ ਕਰਦੀ ਹੈ। ਹਲਕੀ ਦਰਮਿਆਨੀ ਧੁੱਪ ਦੀ ਬੇਸ਼ੱਕ ਲੋੜ ਹੁੰਦੀ ਹੈ, ਕਿਉਂਕਿ ਉਸਨੇ ਵੀ ਆਪਣਾ, ਕਣਕ ਨੇ ਵੀ ਆਪਣਾ ਭੋਜਨ ਬਣਾਉਣਾ ਹੈ, ਪਰ ਜਦੋਂ ਧੁੱਪ ਜ਼ਿਆਦਾ ਲੱਗ ਜਾਂਦੀ ਹੈ ਤਾਂ ਧਰਤੀ ਜਿਹੜੀ ਉਹ ਡਰਾਈ ਹੋ ਜਾਂਦੀ ਹੈ, ਧਰਤੀ ਖੁਸ਼ਕ ਹੋ ਜਾਂਦੀ ਹੈ, ਤਾਂ ਕਣਕ ਦੀ ਫਸਲ ਕਿਤੇ ਨਾ ਕਿਤੇ ਆਪਣਾ ਜਿਹੜਾ ਭੋਜਨ ਦੀ ਪ੍ਰਕਿਰਿਆ ਹੈ ਉਸਨੂੰ, ਉਸਦੀ ਚੇਨ ਟੁੱਟ ਜਾਂਦੀ ਹੈ, ਕਿਉਂਕਿ ਸੁੱਕੀ ਧਰਤੀ ਦੇ ਵਿੱਚੋਂ ਕਦੀ ਵੀ ਨਿਊਟਰੈਂਟ ਜਿਹੜੇ ਨੇ ਉਹ ਫਸਲ ਨੂੰ ਨਹੀਂ ਮਿਲਦੇ। ਤੇ ਧੁੱਪ ਲੱਗਣ ਦੇ ਕਾਰਨ ਜਿਹੜੀ ਫਸਲਾਂ ਹੈ, ਸਬਜ਼ੀਆਂ ਵਾਲੀਆਂ ਫਸਲਾਂ ਨੇ, ਉਹ ਵੀ ਖਰਾਬ ਹੁੰਦੀਆਂ ਨੇ, ਕਿਉਂਕਿ ਧੁੱਪ ਦੇ ਨਾਲ ਕੀ ਹੁੰਦਾ, ਉਹਨਾਂ ਦੇ ਉੱਪਰ ਜਿਹੜੀ ਉਹਨਾਂ ਦੇ ਪੱਤੇ ਹੁੰਦੇ ਨੇ ਉਹ ਜ਼ਿਆਦਾ ਨਰਮ ਹੁੰਦੇ ਨੇ, ਜ਼ਿਆਦਾ ਕੋਮਲ ਹੁੰਦੇ ਨੇ। ਉਹਨਾਂ ਨੂੰ ਥੋੜ੍ਹੀ ਬਹੁਤੀ ਠੰਡ ਚਾਹੀਦੀ ਹੁੰਦੀ ਹੈ ਤਾਂ ਕਿ ਉਹ ਕਿਤੇ ਨਾ ਕਿਤੇ ਸਰਵਾਈਵ ਕਰ ਸਕਣ। ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਨਮੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਅਤੇ ਨਮੀ ਦੀ ਮਾਤਰਾ ਜਿਹੜੀ ਹੈ ਧੁੱਪ ਚੂਸ ਲੈਂਦੀ ਹੈ, ਜਿਸ ਦੇ ਨਾਲ ਕਾਫੀ ਜ਼ਿਆਦਾ ਜਿਹੜੀ ਸਾਡੀ ਸਬਜ਼ੀਆਂ ਹੁੰਦੀਆਂ ਨੇ ਉਹ ਉਹਦੇ ਤਣੇ ਨਰਮ ਹੋਣ ਦੇ ਕਾਰਨ ਉਹ ਝੁਲਸ ਜਾਂਦੀਆਂ ਨੇ। ਜ਼ਿਆਦਾ ਠੰਡ ਨਾਲ ਵੀ ਝੁਲਸਦੀਆਂ ਨੇ, ਕਿਉਂਕਿ ਉਸ ਟਾਈਮ ਕੀ ਹੁੰਦਾ, ਕਿਉਂਕਿ ਉਹਨਾਂ ਦੇ ਵਿੱਚ ਜਿਹੜਾ ਪਾਣੀ ਹੁੰਦਾ ਜਾਂ ਨਿਊਟਰੀਐਂਟ ਹੁੰਦੇ ਨੇ ਉਹ ਜੰਮ ਜਾਂਦੇ ਨੇ, ਤਾਂ ਅਜਿਹੇ ਦੇ ਵਿੱਚ ਵੀ ਉਹ ਕਿਤੇ ਨਾ ਕਿਤੇ ਸੜ ਜਾਂਦੇ ਨੇ ਅਤੇ ਗਲਣ ਵਾਲੀ ਹਾਲਾਤ ਬਣ ਜਾਂਦੀ ਹੈ, ਅਤੇ ਜ਼ਿਆਦਾ ਧੁੱਪ ਨਾਲ ਵੀ ਉਹ ਕਿਤੇ ਨਾ ਕਿਤੇ ਨੁਕਸਾਨੇ ਜਾਂਦੇ ਨੇ। ਇਸ ਕਰਕੇ ਹੀ ਉਹਨਾਂ ਨੂੰ ਕਿਤੇ ਨਾ ਕਿਤੇ ਹਲਕੇ ਦਰਮਿਆਨੇ ਪਾਣੀ ਦੀ ਜ਼ਰੂਰਤ ਰਹਿੰਦੀ ਹੈ, ਥੋੜ੍ਹੀ ਬਹੁਤੀ ਠੰਡ ਦੀ, ਥੋੜ੍ਹੇ ਬਹੁਤੇ ਮੀਂਹ ਦੀ ਅਤੇ ਥੋੜ੍ਹੀ ਬਹੁਤੀ ਧੁੱਪ ਦੀ ਲੋੜ ਰਹਿੰਦੀ ਹੈ। ਅਚਾਨਕ ਧੁੱਪ ਪੈਂਦੀ ਹੈ ਤਾਂ ਕਿਤੇ ਨਾ ਕਿਤੇ ਉਹਨਾਂ ਦਾ ਵਿਵਹਾਰ ਵੀ ਖਰਾਬ ਹੁੰਦਾ ਹੈ, ਕਿਤੇ ਨਾ ਕਿਤੇ ਉਹਨਾਂ ਵਿੱਚ ਵੀ ਨੁਕਸਾਨ ਦੇਖਣ ਨੂੰ ਸਾਨੂੰ ਮਿਲਦਾ ਹੀ ਮਿਲਦਾ ਹੈ। ਪਰ ਹੁਣ ਜਿਸ ਤਰੀਕੇ ਨਾਲ ਮੀਂਹ ਦੀ ਸੰਭਾਵਨਾ ਬਣ ਰਹੀ ਹੈ ਤਾਂ ਕਿਸਾਨਾਂ ਦੇ ਪੱਖ ਤੋਂ ਵੀ ਥੋੜ੍ਹੀ ਜਿਹੀ ਸਾਨੂੰ ਚਿੰਤਾ ਘਟਦੀ ਹੋਈ ਦਿਖਾਈ ਦੇਵੇਗੀ, ਆਮ ਜਨਤਾ ਦੇ ਪੱਖ ਤੋਂ ਵੀ ਚਿੰਤਾ ਘਟਦੀ ਹੋਈ ਦਿਖਾਈ ਦੇਵੇਗੀ, ਕਿਉਂਕਿ ਅਗਰ ਇੰਨੀ ਜਲਦੀ ਗਰਮੀ ਪੈਣੀ ਸ਼ੁਰੂ ਹੋ ਜਾਵੇਗੀ ਤਾਂ ਮਈ, ਜੂਨ, ਜੁਲਾਈ ਤਾਂ ਅਜਿਹੇ ਦੇ ਵਿਚਕਾਰ ਸਾਨੂੰ ਹਾਲਾਤ ਸੋਚ ਕੇ ਚਿੰਤਾ ਹੋਣ ਲਈ ਹੈ ਕਿ ਅਗਰ ਗਰਮੀ ਹੁਣ ਇੰਨੀ ਹੈ ਤਾਂ ਇਹਨਾਂ 3 ਮਹੀਨਿਆਂ ਵਿੱਚ ਕੀ ਹੋਵੇਗਾ, ਕਿਉਂਕਿ ਉਸ ਸਮੇਂ ਤਾਂ ਬਹੁਤ ਜ਼ਿਆਦਾ ਕੜਾਕੇ ਦੀ ਗਰਮੀ ਪੈਂਦੀ ਹੈ, ਧੁੱਪ ਪੈਂਦੀ ਹੈ, ਜਿਸ ਦੇ ਨਾਲ ਹਾਲਾਤ ਵਿਗੜ ਜਾਂਦੇ ਨੇ। ਸ਼ੀਤ ਲਹਿਰ ਤਾਂ ਖਤਮ, ਸੋਰੀ, ਲੂ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ। ਜਿਸ ਤਰੀਕੇ ਨਾਲ ਸਰਦੀ ਦੇ ਵਿੱਚ ਸ਼ੀਤ ਲਹਿਰ ਖਰਾਬ ਕਰਦੀ ਹੈ, ਇਸ ਤਰੀਕੇ ਨਾਲ ਗਰਮੀ 'ਚ ਲੂ ਖਰਾਬ ਕਰਦੀ ਹੈ। ਤਾਂ ਬਹੁਤੀ ਚਿੰਤਾ ਦੀ ਲੋੜ ਫਿਲਹਾਲ ਸਾਨੂੰ ਇਹ ਦੇਖਣ ਨੂੰ ਨਹੀਂ ਮਿਲ ਰਹੀ, ਕਿਉਂਕਿ ਹਜੇ ਦੁਬਾਰਾ ਤੋਂ ਇੱਕ ਦੋ ਮੀਂਹ ਦੇ ਸਪੈਲ ਸਾਨੂੰ ਦੇਖਣ ਨੂੰ ਮਿਲਣਗੇ, ਜਿਸ ਦੇ ਨਾਲ ਦੁਬਾਰਾ ਤੋਂ ਉਮੀਦ ਜਾਗ ਰਹੀ ਹੈ ਕਿ ਫਰਵਰੀ ਮਹੀਨੇ ਵਿੱਚ ਮੀਂਹ ਹੋਣ ਦੇ ਚਾਂਸ ਹਨ। ਜਾਣਕਾਰੀ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਅਜਿਹੀ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਬਣੇ ਰਹੋ ਚੈਨਲ ਵੈਦਰ ਬਾਈ Saminder ਤੇ, ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।